ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਦਸੰਬਰ ਦੇ ਦਿਨ ਸਨ, ਠੰਢ ਬਹੁਤ ਵੱਧ ਚੱਲੀ ਸੀ। ਦਿਆਲੋ ਨੇ ਹਰਿੰਦਰ ਨੂੰ ਪਟਿਆਲੇ ਭੇਜਿਆ, "ਜਾ ਵੇ ਭਾਈ, ਕੁੜੀ ਨੂੰ ਤਾਂ ਲੈ ਕੇ ਆ। ਐਂ ਉਹ ਸਿੱਟੀ ਤਾਂ ਨਹੀਂ ਹੋਈ, ਨਿਰਾਦਰੀ ਬਣੀ ਬੈਠੀ ਐ, ਨਾ ਐਵੇਂ ਤਾਂ ਮੱਲੋ-ਮੱਲੀ ਲੈ ਆਈ। ਸਿਆਲ ਦੀ ਰੁੱਤ ਐ, ਸਰ੍ਹੋਂ ਦਾ ਸਾਗ, ਮੱਖਣੀ ਤੇ ਮੱਕੀ ਦੀਆਂ ਰੋਟੀਆਂ ਉਹਨੂੰ ਕੌਣ ਦਿੰਦਾ ਹੋਊ ਉੱਥੇ ਪਟਿਆਲੇ ਸ਼ਹਿਰ 'ਚ? ਗੰਨੇ ਚੂਪ ਜੂ ਭਾਈ ਇੱਥੇ ਤਾਂ।" ਦਸੰਬਰ ਦੀਆਂ ਛੁੱਟੀਆਂ ਹੋਣ ਵਾਲੀਆਂ ਸਨ। ਉਹ 2 ਦਿਨ ਪਹਿਲਾਂ ਗਿਆ। ਗਿਆ ਤਾਂ ਇਸੇ ਕਰਕੇ ਸੀ ਕਿ ਛੁੱਟੀਆਂ ਵਿੱਚ ਪੁਸ਼ਪਿੰਦਰ ਨੂੰ ਪਿੰਡ ਲੈ ਆਵੇ, ਪਰ ਉਹ ਤਾਂ ਮੰਨੀ ਹੀ ਨਾ। ਪਦਮਾ ਨੇ ਵੀ ਬਹੁਤ ਆਖਿਆ ਕਿ ਚਲੀ ਜਾ, ਇੱਥੇ ਹੋਸਟਲ ਵਿੱਚ ਇਕੱਲੀ ਕੀ ਕਰੇਂਗੀ, ਸਾਰੀਆਂ ਕੁੜੀਆਂ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਣਗੀਆਂ, ਤੂੰ ਵੀ ਜਾ ਆਪਣੇ ਘਰ ਨੂੰ। ਉਹ ਕਹਿੰਦੀ, ਮੈਂ ਉੱਥੇ ਨਹੀਂ ਰਹਿ ਸਕਦੀ, ਘਰ ਮੈਨੂੰ ਖਾਲੀ-ਖਾਲੀ ਲੱਗੂਗਾ, ਪਿੰਡ ਮੈਨੂੰ ਖਾਲੀ-ਖਾਲੀ ਲੱਗੂਗਾ, ਹੋਸਟਲ ਤਾਂ ਆਪ ਬਿਲਕੁਲ ਹੀ ਖਾਲੀ ਹੋ ਜਾਣਾ, ਇੱਥੇ ਤਾਂ ਕਿਸੇ ਨੇ ਵੀ ਨਹੀਂ ਰਹਿਣਾ, ਹੋਸਟਲ ਨਹੀਂ ਖਾਲੀ-ਖਾਲੀ ਲੱਗੂਗਾ, ਹਰਿੰਦਰ ਨੇ ਆਖਿਆ। ਪੁਸ਼ਪਿੰਦਰ ਬੋਲੀ ਨਹੀਂ, ਚੁੱਪ ਹੋ ਕੇ ਹੀ ਰਹਿ ਗਈ। ਤੇ ਫਿਰ ਜਦੋਂ ਹਰਿੰਦਰ ਬਹੁਤਾ ਹੀ ਖਹਿੜੇ ਪੈ ਗਿਆ, ਉਹਨੇ ਤੋੜ ਕੇ ਜਵਾਬ ਦੇ ਦਿੱਤਾ, ਤੈਨੂੰ ਇੱਕ ਵਾਰੀ ਆਖਤਾ ਹਰਿੰਦਰ, ਮੈਂ ਨਹੀਂ ਜਾਣਾ ਪਿੰਡ। ਮੈਂ ਛੁੱਟੀਆਂ 'ਚ ਇੱਥੇ ਰਹਿ ਕੇ ਹੀ ਪੜ੍ਹਨ ਦਾ ਪਲੈਨ ਬਣਾਇਆ ਹੋਇਆ ਏ। ਬਹੁਤ ਸਾਰਾ ਕੰਮ ਐ ਕਰਨ ਵਾਲਾ, ਉੱਥੇ ਜਾ ਕੇ ਨਹੀਂ ਹੋਣਾ। ਉੱਥੇ ਕੀ ਐ, ਮੈਂ ਤਾਂ ਇੱਥੇ ਹੀ ਠੀਕ ਆਂ ਬੱਸ। ਹਰਿੰਦਰ ਫਿਰ ਨਹੀਂ ਬੋਲਿਆ। ਪਦਮਾ ਕਹਿੰਦੀ, ਠੀਕ ਐ ਹਰਿੰਦਰ ਨਹੀਂ ਜਾਂਦੀ, ਨਾ ਜਾਣ ਦੇ, ਇਹਦੀ ਮਰਜ਼ੀ ਐ। ਇਹਨੇ ਕੋਈ ਨੋਟਸ ਬਣਾਉਣੇ ਹੋਣਗੇ। ਪੁਸ਼ਪਿੰਦਰ ਪਦਮਾ ਵੱਲ ਅੱਖਾਂ ਚੁੱਕ ਕੇ ਝਾਕੀ ਅਤੇ ਮੁਸਕਰਾ ਪਈ। ਹਰਿੰਦਰ ਦੁਪਹਿਰੇ ਪਹੁੰਚਿਆ ਸੀ। ਆਪਣਾ ਥੈਲਾ ਚੁੱਕ ਲਿਆ। ਕਹਿੰਦਾ, ਚੰਗਾ ਪਿੰਦਰ, ਚੱਲਦਾਂ ਮੈਂ ਤਾਂ ਫਿਰ। ਨਹੀਂ ਜਾਣਾ ਵੀ ਨਹੀਂ, ਅੱਜ ਰਾਤ ਇੱਥੇ ਹੀ ਰਹਿ। ਫਿਲਮ ਬਹੁਤ ਸੋਹਣੀ ਲੱਗੀ ਐ ਫੂਲ 'ਚ। 6 ਵਜੇ ਦਾ ਸ਼ੋਅ ਦੇਖ ਕੇ ਆਵਾਂਗੇ। ਪਦਮਾ ਵੀ ਚੱਲੂਗੀ, ਪਦਮਾ ਦੇ ਮੂੰਹ ਉੱਤੇ ਹੀ ਪੁਸ਼ਪਿੰਦਰ ਨੇ ਆਖ ਦਿੱਤਾ। ਪਦਮਾ ਅਤੇ ਹਰਿੰਦਰ ਇੱਕ ਦੂਜੇ ਦੇ ਮੂੰਹ ਵੱਲ ਝਾਕੇ, ਜਿਵੇਂ ਦੋਵਾਂ ਨੇ ਹੀ ਨਾ ਕਹਿਣ ਜੋਗੇ ਨਾ ਰਹੇ ਹੋਣ। ਉਹ ਰਾਤ ਰਹਿ ਪਿਆ। ਸ਼ਾਮ ਨੂੰ ਜਾ ਕੇ ਫਿਲਮ ਵੀ ਦੇਖ ਆਏ। ਮੈਸ ਵਿੱਚ ਤਿੰਨ ਜਾਣਿਆਂ ਦੀ ਰੋਟੀ ਰੱਖਣ ਲਈ ਪਦਮਾ ਆਖ ਗਈ ਸੀ। ਰੋਟੀ ਖਾਂਦੇ ਉਹ ਫਿਲਮ ਦੀਆਂ ਗੱਲਾਂ ਕਰਦੇ ਰਹੇ। ਪੁਸ਼ਪਿੰਦਰ ਫਿਲਮ ਦੀ ਤਾਰੀਫ਼ ਕਰ ਰਹੀ ਸੀ। ਪਦਮਾ ਨੂੰ ਫਿਲਮ ਦੀ ਹੀਰੋਇਨ ਦਾ ਰੋਲ ਚੰਗਾ ਨਹੀਂ ਲੱਗਿਆ ਸੀ। ਹਰਿੰਦਰ ਨੂੰ ਇਸ ਪਿਆਰ-ਮੁਹੱਬਤ ਜਿਹੀ ਕਹਾਣੀ ਵਾਲੀ ਫਿਲਮ ਉਂਝ ਹੀ ਬਕਵਾਸ ਲੱਗੀ। ਉਹ ਵਾਰ-ਵਾਰ ਇਹੀ ਆਖਦਾ, ਕੀ ਗੱਲ ਐ ਇਹਦੇ 'ਚ, ਹਰ ਫਿਲਮ 'ਚ ਇਹੀ ਕੁਛ ਹੁੰਦਾ ਏ, ਉਹੀ ਕਹਾਣੀ ਹੁੰਦੀ ਐ, ਬੱਸ ਤਾਣਾ-ਬਾਣਾ ਜਿਹਾ ਨਵਾਂ ਬੁਣ ਦਿੰਦੇ ਆ। ਉਹੀ ਇੱਕੋ ਕਿਸਮ ਦੇ ਡਾਇਲਾਗ, ਗਾਣਿਆਂ ਦਾ ਇੱਕੋ ਥੀਮ, ਬੱਸ 2.5-3 ਘੰਟੇ ਜੀਅ ਜਿਹਾ ਲੱਗਿਆ ਰਹਿੰਦਾ ਬੰਦੇ ਦਾ, ਹੋਰ ਕੀ ਹੁੰਦਾ ਏ ਫਿਲਮਾਂ 'ਚ। ਪੁਸ਼ਪਿੰਦਰ ਕਹਿੰਦੀ, ਤੈਨੂੰ ਕੀ ਪਤਾ ਏ, ਤੂੰ ਤਾਂ ਪੇਂਡੂ ਐਂ। ਤੂੰ ਕਦੋਂ ਕੁ ਦੀ ਫਰਾਂਸੀਸਣ ਬਣ ਗਈ, ਤੂੰ ਵੀ ਤਾਂ ਕੋਠੇ ਖੜਕ ਸਿੰਘ 'ਚੋਂ ਹੀ ਉੱਠ ਕੇ ਆਈ ਐਂ। ਕੀ ਹੋ ਗਿਆ ਜੇ 2 ਦਿਨ ਹਵਾ ਲੱਗ ਗਈ ਪਟਿਆਲੇ ਦੀ। ਹਰਿੰਦਰ ਦੀ ਗੱਲ ਉੱਤੇ ਦੋਵੇਂ ਕੁੜੀਆਂ ਹੱਸਣ ਲੱਗੀਆਂ ਤੇ ਫਿਰ ਪੁਸ਼ਪਿੰਦਰ ਚੁੱਪ ਹੋ ਕੇ ਗੰਭੀਰਤਾ ਦੇ ਖੂਹ ਵਿੱਚ ਉਤਰਨ ਲੱਗੀ। ਪਦਮਾ ਅਜੇ ਤੱਕ ਵੀ ਫਰਾਂਸੀਸਣ ਸ਼ਬਦ ਨੂੰ ਲੈ ਕੇ ਹੱਸ ਰਹੀ ਸੀ। ਪੁਸ਼ਪਿੰਦਰ ਫਿਲਮ ਸੰਬੰਧੀ ਨਹੀਂ ਸੋਚ ਰਹੀ ਹੋਵੇਗੀ। ਫਿਲਮ ਦੀ ਕਹਾਣੀ ਨੂੰ ਲੈ ਕੇ ਉਹਨੂੰ ਕੋਈ ਹੋਰ ਗੱਲ ਯਾਦ ਆ ਗਈ ਲੱਗਦੀ ਸੀ। ਉਹ ਰੋਟੀ ਛੱਡ ਕੇ ਬੈਠ ਗਈ ਸੀ। ਹਰਿੰਦਰ ਨੇ ਆਪਣੀ ਬੁਰਕੀ ਮੂੰਹ ਵਿੱਚ ਪਾਈ ਅਤੇ ਪੁਸ਼ਪਿੰਦਰ ਦੀ ਬਾਂਹ ਨੂੰ ਹੱਥ ਲਾ ਕੇ ਆਖਿਆ, ਰਿਸ਼ੀਓ, ਰੋਟੀ ਖਾਓ ਮਹਾਂਦੇਵ। ਪੁਸ਼ਪਿੰਦਰ ਸੋਚਾਂ ਦੇ ਖੂਹ ਵਿੱਚੋਂ ਨਿਕਲੀ ਅਤੇ ਝੱਟ ਦੇ ਕੇ ਪਲੇਟ ਵੱਲ ਹੱਥ ਵਧਾਇਆ। ਪਦਮਾ ਵੱਲ ਝਾਕ ਕੇ ਮਿੰਨਾ-ਮਿੰਨਾ ਮੁਸਕਰਾਈ ਵੀ। ਦੋ ਬੁਰਕੀਆਂ ਹੋਰ ਖਾ ਕੇ ਕਹਿੰਦੀ, ਚਲੋ ਚੱਲੀਏ ਬੱਸ।
ਮੈਂ ਤਾਂ ਨੀਂਦ ਆ ਰਹੀ ਐ, ਸੌਣਾ ਏ ਆਪਾਂ ਤਾਂ। ਲਓ ਬਈ ਸੁਣ ਲਓ, ਮਹਾਰਾਣੀ ਜੀ ਨੂੰ 10 ਵਜੇ ਹੀ ਨੀਂਦ ਆ ਰਹੀ ਐ।" ਪਦਮਾ ਨੇ ਕਿਹਾ ਤੇ ਹੱਸਣ ਲੱਗੀ। ਫਿਰ ਕਹਿੰਦੀ, "ਅੱਗੇ ਤਾਂ ਕਦੇ 12 ਤੋਂ ਪਹਿਲਾਂ ਨਹੀਂ ਪਈ ਤੂੰ, ਅੱਜ ਕੀ ਹੋ ਗਿਆ ਹੁਣੇ ਨੀਂਦ?" "ਹਰਿੰਦਰ ਆਇਆ ਹੋਇਆ ਏ, ਗੱਲਾਂ ਮਾਰ ਬੈਠ ਕੇ। ਤੜਕੇ ਨੂੰ ਤਾਂ ਇਹਨੇ ਚਲੇ ਜਾਣਾ ਏ।" "ਪੇਂਡੂ, ਇਹ ਕੀ ਗੱਲਾਂ ਮਾਰੂਗਾ?" ਪੁਸ਼ਪਿੰਦਰ ਨੇ ਜਿਵੇਂ ਆਪਣੀ ਗੰਭੀਰਤਾ ਨੂੰ ਤੋੜਨਾ ਚਾਹਿਆ ਹੋਵੇ, ਉਹ ਫੇਰ ਹੱਸੇ। ਪੁਸ਼ਪਿੰਦਰ ਕਹਿੰਦੀ, "ਮੈਂ ਤਾਂ ਸੌਣਾ ਏ ਬੱਸ, ਤੂੰ ਮਾਰ ਲੈ ਗੱਲਾਂ ਹਰਿੰਦਰ ਨਾਲ।" ਪੁਸ਼ਪਿੰਦਰ ਦੀ ਗੱਲ ਉੱਤੇ ਉਹ ਫੇਰ ਇੱਕ ਦੂਜੇ ਵੱਲ ਝਾਕੇ। ਪੁਸ਼ਪਿੰਦਰ ਆਪਣੇ ਕਮਰੇ ਵਿੱਚ ਗਈ ਅਤੇ ਜਾਂਦੀ ਹੀ ਰਜਾਈ ਦੀ ਤਹਿ ਖੋਲ੍ਹ ਕੇ ਵਿੱਚ ਵੜ ਗਈ। ਉਹ ਦੋਵੇਂ ਉਹਦੇ ਕਮਰੇ ਵਿੱਚ ਖੜ੍ਹੇ ਸਨ। ਉਹਨਾਂ ਦੇ ਦੇਖਦੇ-ਦੇਖਦੇ ਉਹ ਅੱਖਾਂ ਮੀਚਣ ਲੱਗੀ। ਪਦਮਾ ਦੇ ਕਮਰੇ ਵਿੱਚ ਜਾ ਕੇ ਉਹ ਗੱਲਾਂ ਕਰਨ ਲੱਗ ਗਏ। ਹੁਣ ਉਹ ਆਪਣੇ-ਆਪਣੇ ਪ੍ਰੋਫੈਸਰਾਂ ਦੀਆਂ ਨਕਲਾਂ ਲਾ ਕੇ ਦਿਖਾ ਰਹੇ ਸਨ। ਪਦਮਾ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀਆਂ ਅਤੇ ਹਰਿੰਦਰ ਰਾਮਪੁਰਾ ਫੂਲ ਦੇ ਮਾਲਵਾ ਕਾਲਜ ਦੇ ਪ੍ਰੋਫੈਸਰਾਂ ਦੀਆਂ ਦਿਲਚਸਪ ਗੱਲਾਂ ਸੁਣਾ ਰਿਹਾ ਸੀ। ਤੇ ਫਿਰ ਪਦਮਾ ਹਰਿੰਦਰ ਤੋਂ ਪ੍ਰੋਫੈਸਰ ਸੱਜਣ ਸਿੰਘ ਬਾਰੇ ਪੁੱਛਣ ਲੱਗੀ। ਹਰਿੰਦਰ ਉਸ ਪ੍ਰੋਫੈਸਰ ਦੀ ਗੱਲ ਛਿੜੀ ਤੋਂ ਆਪ ਵੀ ਗੰਭੀਰ ਹੋ ਗਿਆ। ਪਦਮਾ ਚਾਹੁੰਦੀ ਸੀ ਉਹ ਉਸੇ ਪ੍ਰੋਫੈਸਰ ਦੀਆਂ ਗੱਲਾਂ ਸੁਣਾਈ ਜਾਵੇ। ਕਿੰਨਾ ਚੰਗਾ ਪ੍ਰੋਫੈਸਰ ਹੈ, ਦੋਸਤਾਂ ਜਿਹਾ ਪ੍ਰੋਫੈਸਰ, ਹਰ ਕਿਸੇ ਦੇ ਕੰਮ ਆਉਣ ਵਾਲਾ, ਵਿਦਿਆਰਥੀਆਂ ਦੇ ਦਿਲਾਂ ਦੀਆਂ ਬੁੱਝਣ ਵਾਲਾ। ਅਜਿਹੇ ਪ੍ਰੋਫੈਸਰ ਦੇ ਦਰਸ਼ਨ ਕਰਨੇ ਚਾਹੀਦੇ ਹਨ। ਅਜਿਹੇ ਪ੍ਰੋਫੈਸਰ ਦੇ ਤਾਂ ਪੈਰੀਂ ਹੱਥ ਲਾਉਣ ਨੂੰ ਜੀਅ ਕਰਦਾ ਏ। ਪਦਮਾ ਨੇ ਪਹਿਲਾਂ ਪੁਸ਼ਪਿੰਦਰ ਤੋਂ ਪ੍ਰੋਫੈਸਰ ਸੱਜਣ ਸਿੰਘ ਬਾਰੇ ਸੁਣ ਰੱਖਿਆ ਸੀ। ਇਸੇ ਕਰਕੇ ਤਾਂ ਉਹਨੇ ਉਹਦੀ ਗੱਲ ਛੇੜੀ ਸੀ। ਹਰਿੰਦਰ ਨੂੰ ਨੀਂਦ ਦੀਆਂ ਉਬਾਸੀਆਂ ਆਉਣ ਲੱਗੀਆਂ। ਪਦਮਾ ਕਹਿੰਦੀ, "ਚੱਲ ਸੌਂ ਜਾ ਫਿਰ ਜਾ ਕੇ।" ਗੇਟ ਤੱਕ ਉਹ ਹਰਿੰਦਰ ਨੂੰ ਛੱਡਣ ਆਈ। ਉਦੋਂ ਤੱਕ ਲਗਭਗ ਸਭ ਕਮਰਿਆਂ ਦੀਆਂ ਕੁੜੀਆਂ ਸੌਂ ਚੁੱਕੀਆਂ ਸਨ। ਕਿਸੇ-ਕਿਸੇ ਕਮਰੇ ਦੀ ਬੱਤੀ ਜਗ ਰਹੀ ਸੀ। ਕੋਈ-ਕੋਈ ਜਣੀ ਪੜ੍ਹ ਰਹੀ ਹੋਵੇਗੀ ਜਾਂ ਸ਼ਾਇਦ ਜਗਦੀ ਬੱਤੀ ਛੱਡ ਕੇ ਹੀ ਸੌਂ ਗਈ ਹੋਵੇ। ਅਗਲੇ ਦਿਨ ਦਸੰਬਰ ਦੀਆਂ ਛੁੱਟੀਆਂ ਹੋ ਰਹੀਆਂ ਸਨ। ਦਿਨ ਚੜ੍ਹਿਆ ਤਾਂ ਕੁੜੀਆਂ ਘਰਾਂ ਨੂੰ ਜਾਣ ਦੀਆਂ ਤਿਆਰੀਆਂ ਕਰਨ ਲੱਗੀਆਂ। ਅੱਜ ਦੇ ਪੀਰੀਅਡ ਲਾਉਣੇ ਸਨ ਅਤੇ ਬੱਸ ਬੰਨ੍ਹਿਆ ਪਿਆ ਸਮਾਨ ਚੁੱਕ ਕੇ ਉਹਨਾਂ ਨੇ ਬੱਸਾਂ ਰੇਲਾਂ ਲਈ ਤੁਰ ਪੈਣਾ ਸੀ। ਰਾਤ ਕਾਫ਼ੀ ਦੇਰ ਤੱਕ ਗੱਲਾਂ ਮਾਰਦੇ ਰਹਿਣ ਕਰਕੇ ਹਰਿੰਦਰ ਦਿਨ ਚੜ੍ਹੇ ਉੱਠਿਆ। ਪੁਸ਼ਪਿੰਦਰ ਕੰਧ ਨਾਲ ਸਰ੍ਹਾਣੇ ਦੀ ਢੋਅ ਲਾ ਕੇ ਕੋਈ ਕਿਤਾਬ ਪੜ੍ਹ ਰਹੀ ਸੀ। ਉਹਨੇ ਪੁਸ਼ਪਿੰਦਰ ਨੂੰ ਆਖਿਆ, "ਚਾਹ, ਚਾਹ ਵੀ ਪੀਂਦੇ ਹੁੰਨੇ ਆਂ?" ਪੁਸ਼ਪਿੰਦਰ ਨੇ ਕਿਤਾਬ ਵਰਕਾ ਮਰੋੜ ਕੇ ਮੰਜੇ ਦੇ ਸਿਰਹਾਣੇ ਰੱਖੀ ਅਤੇ ਹਰਿੰਦਰ ਵੱਲ ਝਾਕ ਕੇ ਮੁਸਕਰਾਉਣ ਲੱਗੀ। "ਚਾਹ ਪਿਆਉਣੀ ਐ ਤਾਂ ਪਿਆ ਦੇ, ਨਹੀਂ ਚੱਲਦਾਂ ਮੈਂ ਤਾਂ। ਸਾਲੀ ਜਾਗ ਹੀ ਨਹੀਂ ਆਈ ਸੰਦੇਹਾ, ਮੈਂ ਤਾਂ ਕਾਲਜ ਵੇਲੇ ਨੂੰ ਪਹੁੰਚਣਾ ਸੀ ਰਾਮਪੁਰੇ।" ਹੁਣ ਤੱਕ ਪੁਸ਼ਪਿੰਦਰ ਨੇ ਹੀਟਰ ਉੱਤੇ ਚਾਹ ਧਰ ਦਿੱਤੀ ਸੀ। ਹਰਿੰਦਰ ਮੰਜੇ 'ਤੇ ਬੈਠ ਕੇ ਮੇਜ਼ ਉੱਤੇ ਪਏ ਇੱਕ ਮੈਗਜ਼ੀਨ ਦੇ ਵਰਕੇ ਫਰੋਲਣ ਲੱਗਿਆ। ਪੁਸ਼ਪਿੰਦਰ ਪਦਮਾ ਦੇ ਕਮਰੇ ਵਿੱਚ ਗਈ। ਉਹ ਤਾਂ ਅਜੇ ਤੱਕ ਵੀ ਰਜਾਈ ਵਿੱਚ ਪਈ ਹੋਈ ਸੀ। ਪੁਸ਼ਪਿੰਦਰ ਨੇ ਉਸ ਨੂੰ ਜਗਾਇਆ। ਪਦਮਾ ਬੈਠੀ ਹੋ ਕੇ ਕਹਿੰਦੀ, "ਹਾਏ, ਐਨਾ ਦਿਨ ਚੜ੍ਹ ਆਇਆ। ਵਾਹ ਨੀ, ਤੂੰ ਉੱਠੀ ਨਹੀਂ ਹਲੇ? ਰਾਤ ਕਦੋਂ ਸੁੱਤੀ?" "ਪਤਾ ਨਹੀਂ।" ਕਾਫ਼ੀ ਦੇਰ ਅਸੀਂ ਬੈਠੇ ਰਹੇ ਸੀ ਤੇ ਫਿਰ ਪਦਮਾ ਨੇ ਝੱਟ ਦੇ ਕੇ ਪੁੱਛਿਆ, "ਗਿਆ ਹਰਿੰਦਰ?" "ਉਹ ਵੀ ਹੁਣੇ ਉੱਠ ਕੇ ਆਇਆ, ਕਹਿੰਦਾ ਚਾਹ ਦੇ, ਛੇਤੀ ਜਾਣਾ ਏ।" "ਚਾਹ ਧਰੀ ਹੋਈ ਐ, ਆ ਜਾ।" ਉਹਨਾਂ ਦੀ ਚਾਹ ਇਕੱਠੀ ਸੀ। ਪੁਸ਼ਪਿੰਦਰ ਦੇ ਮਗਰੇ ਉੱਠ ਕੇ ਪਦਮਾ ਉਹਦੇ ਕਮਰੇ ਵਿੱਚ ਆ ਗਈ। ਹਰਿੰਦਰ ਅਤੇ ਪਦਮਾ ਇੱਕ ਦੂਜੇ ਵੱਲ ਝਾਕੇ ਤਾਂ ਅੱਖਾਂ ਵਿੱਚ ਹੀ ਮੁਸਕਰਾਏ। ਸੁੱਤੀ ਉੱਠ ਕੇ ਆਈ ਪਦਮਾ ਹਰਿੰਦਰ ਨੂੰ ਪਹਿਲਾਂ ਨਾਲੋਂ ਵੀ ਸੋਹਣੀ ਲੱਗੀ। ਬਿਖਰੇ-ਬਿਖਰੇ ਸਿਰ ਦੇ ਵਾਲ, ਅਲਸਾਏ-ਅਲਸਾਏ ਅੰਗ, ਢਿਲਕਿਆ-ਛਿਲਕਿਆ ਲਿਬਾਸ, ਉਹਨਾਂ ਦੀਆਂ ਉਨੀਂਦੀਆਂ ਅੱਖਾਂ ਤੇ ਡੂੰਘੀ-ਡੂੰਘੀ ਆਵਾਜ਼। ਉਹ ਤਿੰਨੇ ਚਾਹ ਦੇ ਗਲਾਸ ਪੀਣ ਲੱਗੇ ਤੇ ਫਿਰ ਦੋਵੇਂ ਕੁੜੀਆਂ ਪੀਰੀਅਡ ਲਾਉਣ ਦੀ ਤਿਆਰੀ ਕਰਨ ਲੱਗੀਆਂ। ਹੀਟਰ ਉੱਤੇ ਪਾਣੀ ਗਰਮ ਕਰਕੇ ਕੁੜੀਆਂ ਨੇ ਮੂੰਹ-ਹੱਥ ਹੀ ਧੋਤਾ। ਐਨੀ ਠੰਢ ਵਿੱਚ ਨਹਾਵੇ ਕਿਹੜਾ? ਉਹ ਤਾਂ ਤੀਜੇ-ਚੌਥੇ ਦਿਨ ਮਸਾਂ ਨਹਾਉਂਦੀਆਂ ਜਾਂ ਐਤਵਾਰ ਨੂੰ ਹੀ ਅਤੇ ਕਿਸੇ ਛੁੱਟੀ ਵਾਲੇ ਦਿਨ। ਪਦਮਾ ਨੇ ਸੰਗਰੂਰ ਨੂੰ ਵੀ ਜਾਣਾ ਸੀ। ਪੁਸ਼ਪਿੰਦਰ ਕਹਿ ਰਹੀ ਸੀ, ਨਾ ਜਾ, ਕੀ ਕਰੇਂਗੀ ਘਰ ਜਾ ਕੇ, ਇੱਥੇ ਪੜ੍ਹਾਂਗੀਆਂ ਦੱਬ ਕੇ, ਕੁੜੀਆਂ ਦੀ ਖੱਚ-ਖੱਚ ਵੀ ਨਹੀਂ ਰਹਿਣੀ। ਪਦਮਾ ਕਹਿੰਦੀ, ਜਾਊਂਗੀ ਤਾਂ ਇੱਕ ਵਾਰੀ ਜ਼ਰੂਰ, 2 ਦਿਨ ਲਾ ਕੇ ਮੁੜ ਆਊਂ। ਜੀਅ ਤਾਂ ਮੇਰਾ ਵੀ ਰਹਿਣ ਨੂੰ ਕਰਦਾ ਏ। ਤੇ ਫਿਰ ਉਹ ਸਿਰ ਦੇ ਲੰਬੇ-ਲੰਬੇ ਵਾਲਾਂ ਵਿੱਚ ਦੁਬਾਰਾ ਕੰਘੀ ਕਰਦੀ ਹਰਿੰਦਰ ਨੂੰ ਚੁੱਪ ਖੜ੍ਹਾ ਦੇਖ ਕੇ ਪੁੱਛਣ ਲੱਗੀ, ਤੂੰ ਕਦੋਂ ਜਾ ਰਿਹਾ ਏਂ ਦੋਸਤ? ਮੈਂ ਵੀ ਬੱਸ ਤਿਆਰ ਹੀ ਆਂ, ਪਿੰਦਰ ਕਹੇ ਤਾਂ ਜਾਵਾਂ। ਜੇ ਪੁਸ਼ਪਿੰਦਰ ਨਾ ਕਹੇ? ਤਾਂ ਨਹੀਂ ਜਾਵੇਂਗਾ? ਪੁਸ਼ਪਿੰਦਰ ਵਿੱਚੋਂ ਹੀ ਬੋਲ ਪਈ, ਤੂੰ ਕਹਿ ਦੇ ਫੇਰ ਨਹੀਂ ਜਾਂਦਾ। ਹਾਂ, ਮੈਂ ਕਹਿਨੀ ਆਂ ਨਾ ਜਾਵੇ ਬੱਸ, ਪਦਮਾ ਨੇ ਫੁੱਟ ਦੇ ਕੇ ਆਖ ਦਿੱਤਾ। ਹਰਿੰਦਰ ਨੂੰ ਕੁੜੀਆਂ ਦੀਆਂ ਗੱਲਾਂ ਐਵੇਂ ਚੁਹਲ-ਮੋਲ ਹੀ ਲੱਗੀਆਂ। ਉਹਨੇ ਆਪਣਾ ਬੈਗ ਚੁੱਕ ਲਿਆ, ਕਹਿੰਦਾ, ਚੰਗਾ ਫਿਰ ਬਾਏ। ਨਹੀਂ ਬਈ, ਟਾਈਮ ਤਾਂ ਦੇਖ ਕੀ ਹੋਇਆ? ਪਦਮਾ ਨੇ ਹਰਿੰਦਰ ਨੂੰ ਪੁੱਛਿਆ। 9 ਵੱਜਣ ਵਾਲੇ ਨੇ। ਤਾਂ ਫਿਰ 3 ਘੰਟੇ ਬੱਸ ਹੋਰ ਠਹਿਰ ਜਾ, ਅਸੀਂ 12 ਵਜੇ ਆ ਜਾਂਗੀਆਂ। ਮੈਂ ਵੀ ਤਾਂ ਜਾਣਾ ਈ ਐ ਸੰਗਰੂਰ, ਮੈਨੂੰ ਨਾਲ ਲੈ ਕੇ ਜਾਈਂ, ਪਲੀਜ਼। ਬੱਸ ਹੁਣ ਨਹੀਂ ਬੋਲਣਾ, ਬੈਗ ਰੱਖ ਦੇ, ਜਾ ਘੁੰਮ ਫਿਰ ਆ, ਜਿੱਥੇ ਜਾਣਾ ਜਾ। ਪਦਮਾ ਦੇ ਬੋਲਾਂ ਵਿੱਚ ਜਿਵੇਂ ਉਹ ਬੱਝ ਕੇ ਰਹਿ ਗਿਆ ਹੋਵੇ। ਪੁਸ਼ਪਿੰਦਰ ਕਹਿੰਦੀ, ਹੁਣ ਹਿੱਲ। ਹਰਿੰਦਰ ਖੜ੍ਹਾ ਸੋਚ ਰਿਹਾ ਸੀ, ਕੀ ਕਰੇ ਉਹ। ਪਦਮਾ ਨੇ ਉਹਦੇ ਹੱਥੋਂ ਬੈਗ ਫੜ ਕੇ ਮੇਜ਼ ਉੱਤੇ ਧਰ ਦਿੱਤਾ। ਦੋਵੇਂ ਕੁੜੀਆਂ ਹੋਸਟਲ ਵਿੱਚੋਂ ਬਾਹਰ ਹੋਈਆਂ ਤਾਂ ਹਰਿੰਦਰ ਬੈਗ ਵਿੱਚੋਂ ਆਪਣਾ ਨਾਵਲ ਕੱਢ ਕੇ ਬੈਠ ਗਿਆ। ਕੱਲ੍ਹ ਜਦੋਂ ਪਿੰਡ ਉਹ ਚੱਲਿਆ ਸੀ ਤਾਂ ਇਹ ਨਾਵਲ ਉਹਨੇ ਸਲਬੱਤਪੁਰੇ ਤੋਂ ਪੜ੍ਹਨਾ ਸ਼ੁਰੂ ਕੀਤਾ ਸੀ। ਬਰਨਾਲੇ ਤੱਕ ਉਹਨੂੰ ਲੱਗਿਆ ਜਿਵੇਂ ਉਹ ਗਲਤ ਕਿਤਾਬ ਚੁੱਕ ਲਿਆਇਆ ਹੋਵੇ। 30-35 ਸਫ਼ੇ ਪੜ੍ਹਨ ਤੱਕ ਵੀ ਕੋਈ ਗੱਲ ਸ਼ੁਰੂ ਨਹੀਂ ਹੋਈ ਸੀ। ਉਹਨੇ ਚਾਹਿਆ ਉਹ ਇਸ ਨਾਵਲ ਨੂੰ ਪੜ੍ਹਨਾ ਬੰਦ ਕਰ ਦੇਵੇ ਅਤੇ ਬਰਨਾਲੇ ਬੱਸ ਸਟੈਂਡ ਦੀ ਬੁੱਕ ਸਟਾਲ ਤੋਂ ਕੋਈ ਰਸਾਲਾ ਖਰੀਦ ਲਵੇ, ਪਰ ਨਹੀਂ, ਉਹਨੇ ਨਾਵਲ ਪੜ੍ਹਨਾ ਹੀ ਜਾਰੀ ਰੱਖਿਆ। ਲੇਖਕ ਇੱਕ ਪ੍ਰਸਿੱਧ ਬੰਗਾਲੀ ਨਾਵਲਕਾਰ ਸੀ। ਇਹ ਉਹਦੇ ਇੱਕ ਨਾਵਲ ਦਾ ਪੰਜਾਬੀ ਅਨੁਵਾਦ ਸੀ। ਉਹਨੇ ਸੋਚਿਆ, ਹੋ ਸਕਦਾ ਹੈ ਅਨੁਵਾਦ ਚੰਗਾ ਨਾ ਹੋਵੇ। ਉਹ ਪੜ੍ਹਦਾ ਗਿਆ, ਸ਼ਾਇਦ ਅੱਗੇ ਜਾ ਕੇ ਕੋਈ ਗੱਲ ਬਣੇ। ਬਡਬਰ ਟੱਪ ਕੇ ਉਹਨੂੰ ਗੱਲ ਸਮਝ ਆਉਣ ਲੱਗੀ। ਸੰਗਰੂਰ ਤੱਕ ਉਹ ਨਾਵਲ ਵਿੱਚ ਖੁੰਭ ਗਿਆ। ਉਹਨੇ ਅੱਖਾਂ ਮਲੀਆਂ, ਹੁਣ ਬਣੀ ਨਾ ਗੱਲ। ਪਟਿਆਲੇ ਤੱਕ ਨਾਵਲ ਦਾ 175 ਸਫ਼ਾ ਪੜ੍ਹਿਆ ਜਾ ਚੁੱਕਿਆ ਸੀ। ਹੁਣ 150 ਸਫ਼ਾ ਬਾਕੀ ਸੀ। ਕੁੜੀਆਂ ਦੇ ਮੁੜਨ ਤੱਕ ਉਹਨੇ ਇਹ ਸਾਰਾ ਨਾਵਲ ਮੁਕਾ ਲਿਆ। ਨਾਵਲ ਉਹਨੇ ਅੱਖਾਂ ਨੂੰ ਛੁਹਾਇਆ ਤੇ ਫਿਰ ਮੰਜੇ ਉੱਤੋਂ ਉੱਠਣ ਲੱਗਿਆ ਉੱਚੀ ਦੇ ਕੇ ਬੋਲਿਆ, "ਓਏ ਜਿੰਦਾਬਾਦ ਸ਼ਰਤ ਚੰਦਰ।" ਉਸ ਸਮੇਂ ਕੁੜੀਆਂ ਕਮਰੇ ਅੱਗੇ ਆ ਗੜੀਆਂ ਸਨ। ਪਦਮਾ ਬੋਲੀ, "ਬਈ ਕੌਣ ਜਿੰਦਾਬਾਦ?" ਹਰਿੰਦਰ ਕੁਝ ਨਹੀਂ ਬੋਲਿਆ ਤੇ ਫਿਰ ਜਦੋਂ ਉਹ ਅੰਦਰ ਆ ਕੇ ਬੈਠ ਗਈਆਂ ਤਾਂ ਉਹ ਜਾਣ ਲਈ ਕਾਹਲ ਮਚਾਉਣ ਲੱਗਿਆ। ਡੱਡੂਆਂ ਦੀ ਪੰਸੇਰੀ ਜਨਤਾ ਪਾਰਟੀ ਦਾ ਰਾਜ ਮਸਾਂ ਢਾਈ ਪੌਣੇ 3 ਸਾਲ ਹੀ ਚੱਲ ਸਕਿਆ। ਤੋਪਾਂ ਆਪਸ ਵਿੱਚ ਹੀ ਲੜਨ ਝਗੜਨ ਲੱਗੀਆਂ। ਦੇਸ ਵਿੱਚ ਲੋਕ ਸਭਾ ਲਈ ਚੋਣਾਂ ਫੇਰ ਕਰਵਾਈਆਂ ਗਈਆਂ। ਇੰਦਰਾ ਗਾਂਧੀ ਦੀ ਕਾਂਗਰਸ ਦੀਆਂ ਸਰਕਾਰਾਂ ਬਣੀਆਂ। ਪੰਜਾਬ ਦੇ ਲੋਕ ਹੱਸਣ ਲੱਗੇ, ਲਓ ਬਈ, ਕਰ ਲਓ ਘਿਓ ਨੂੰ ਭਾਂਡਾ, ਫੇਰ ਆ ਗਈ ਇੰਦਰਾ।
ਕਾਂਗਰਸ ਦਾ ਬਦਲ ਦਿੰਦੀਆਂ ਦਿੰਦੀਆਂ ਖੱਬੀਆਂ ਪਾਰਟੀਆਂ ਆਪ ਹੀ ਖਿੰਡ ਕੇ ਬੈਠ ਗਈਆਂ। ਸਿਆਣੇ ਬੰਦੇ ਆਖ ਰਹੇ ਸਨ, ਹੁਣ ਨਹੀਂ ਬਣਦਾ ਦੀਂਹਦਾ ਦੇਸ ਦਾ ਕੁਛ। ਇਹ ਤਾਂ ਐਵੇਂ ਜਿਵੇਂ ਹੁੰਦੀ ਰਹੂ, ਕਦੇ ਨੀਲੇ ਪਗੜੀਆਂ ਆਲੇ, ਕਦੇ ਚਿੱਟੀਆਂ ਪਗੜੀਆਂ ਆਲੇ, ਲੋਕਾਂ ਦਾ ਰਾਜ ਨਹੀਂ ਆਉਂਦਾ ਹੁਣ। ਮੁੰਡਿਆਂ ਨੇ ਕੰਧਾਂ 'ਤੇ ਠੀਕ ਹੀ ਲਿਖਿਆ ਸੀ, ਅਖੇ ਚਿੱਟੇ ਬੰਗਲੇ, ਨੀਲੇ ਮੋਰ, ਇਹ ਵੀ ਚੋਰ, ਉਹ ਵੀ ਚੋਰ। ਆਹ ਕਾਲੀਆਂ ਪੱਗਾਂ ਤੇ ਲਾਲ ਝੰਡੀਆਂ ਆਲੇ ਵੀ ਬਹਿ ਗਏ, ਕਿੱਧਰ ਗਏ ਇਹਨਾਂ ਦੇ ਡਰਾਮੇ, ਸਾਂਗ ਚਾ ਲਾਉਂਦੇ ਹੁੰਦੇ, ਅਸਰ ਤਾਂ ਕੋਈ ਪਿਆ ਨਾ। ਕਚਹਿਰੀਆਂ ਵਿੱਚ ਕਾਂਗਰਸੀ ਨਿੱਕ ਲੀਡਰਾਂ ਦਾ ਫਿਰ ਬੋਲਬਾਲਾ ਹੋ ਗਿਆ। ਨੀਲੀਆਂ ਫੇਰ ਚਿੱਟੀਆਂ ਵਿੱਚ ਬਦਲਣ ਲੱਗੀਆਂ। ਛੋਟੇ-ਮੋਟੇ ਕਾਂਗਰਸੀ ਲੀਡਰ ਜਿਹੜੇ ਐਮਰਜੈਂਸੀ ਪਿੱਛੋਂ ਹੋਈਆਂ ਚੋਣਾਂ ਵਿੱਚ ਕਾਂਗਰਸ ਦਾ ਸਾਰੇ ਦੇਸ਼ ਵਿੱਚ ਹੀ ਸਫਾਇਆ ਹੋ ਜਾਣ ਕਰਕੇ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਲੇ ਸਨ ਤਾਂ ਜੋ ਤੋਰੀ-ਫੁਲਕਾ ਚੱਲਦਾ ਰਹੇ, ਹੁਣ ਪਛਤਾ ਰਹੇ ਸਨ, ਝੁਰਨ ਲੱਗੇ, ਸਾਲਿਓ ਐਵੇਂ ਛੱਡੀ ਕਾਂਗਰਸ। ਹਰਦਿਲ ਸਿੰਘ ਨੂੰ ਇਸ ਵਾਰ ਅਕਾਲੀ ਟਿਕਟ ਨਾ ਮਿਲਿਆ ਤਾਂ ਉਹ ਅੰਤਰਗਤੀ ਕਾਂਗਰਸ ਉਮੀਦਵਾਰ ਦੀ ਮਦਦ ਉੱਤੇ ਉਤਰ ਆਇਆ। ਉਹ ਅਕਾਲੀ ਉਮੀਦਵਾਰ ਨੂੰ ਮਜ਼ਾ ਚਖਾਉਣਾ ਚਾਹੁੰਦਾ ਸੀ। ਕੱਲ੍ਹ ਦਾ ਛੋਕਰਾ ਉਹਦਾ ਹੱਕ ਮਾਰ ਗਿਆ। ਜਿੱਤਿਆ ਤਾਂ ਨੌਜਵਾਨ ਅਕਾਲੀ ਉਮੀਦਵਾਰ ਹੀ। ਸ਼ਰਮ ਦਾ ਮਾਰਿਆ ਹਰਦਿਲ ਸਿੰਘ ਕਾਂਗਰਸ ਵਿੱਚ ਹੀ ਮੁੜ ਜਾ ਰਲਿਆ। ਲੋਕ ਹੱਸਣ ਲੱਗੇ। ਆ ਗਿਆ ਬਈ ਹਰਦਿਲ ਸੂੰ ਤਾਂ ਆਨੇ ਆਲੀ ਥਾਂ। ਕੋਈ ਆਖਦਾ, ਹੁਣ ਕੀ ਐ, ਅੰਨ੍ਹੀ ਜਾਇਦਾਦ ਬਣਾ ਲਈ, ਬਥੇਰੀ ਮਾਇਆ ਵੱਢੀ ਐ, ਕਿਸੇ ਪਾਰਟੀ 'ਚ ਰਹੇ, ਇਹਨੂੰ ਕੋਈ ਫ਼ਰਕ ਨਹੀਂ ਪੈਂਦਾ। ਹੋਰ ਕੋਈ ਟਿੱਪਣੀ ਕਰਦਾ, ਅਜੇ ਕੀ ਤਮਾ ਭਰੀ ਐ ਹਰਦਿਲ ਸੂਹ ਦੀ, ਬਾਣਾ ਤਾਂ ਲੁੱਟਣ ਖਾਣ ਨੂੰ ਬਦਲ ਲਿਆ, ਗਾਹਾਂ ਨੂੰ ਟਿਕਟ ਵੀ ਲੈ ਲਊ, ਨਾਲੇ ਜਿੱਤੂ, ਫੇਰ ਵੀ ਲੁੱਟਾਂ ਹੀ ਲੁੱਟਾਂ ਨੇ। ਗੋਦੀ ਅਤੇ ਗੋਦੀ ਦੀ ਘਰਵਾਲੀ ਕੁਸ਼ੱਲਿਆ ਮਰ ਚੁੱਕੇ ਸਨ। ਉਹਨਾਂ ਦਾ ਮੁੰਡਾ ਬਦਰੀ ਨਰਾਇਣ ਝੁਨੀਰ ਕੋਲ ਕੱਦੂ ਵਾਲੇ ਪਿੰਡ ਵਿੱਚ ਪ੍ਰਾਇਮਰੀ ਟੀਚਰ ਸੀ। ਵਿਆਹ ਨਹੀਂ ਕਰਵਾਇਆ ਸੀ। ਟੀਚਰ ਯੂਨੀਅਨ ਵਿੱਚ ਕੰਮ ਕਰਦਾ। ਸਕੂਲ ਤਾਂ ਘੱਟ-ਵੱਧ ਹੀ ਜਾਂਦਾ। ਅਖ਼ੀਰ ਉਹਨੇ ਸਕੂਲ ਟੀਚਰੀ ਛੱਡ ਦਿੱਤੀ, ਰਿਟਾਇਰਮੈਂਟ ਲੈ ਲਈ। ਪਾਰਟੀ ਵਿੱਚ ਹੀ ਵੱਧ-ਚੜ੍ਹ ਕੇ ਕੰਮ ਕਰਨ ਲੱਗਿਆ। ਉਹਦਾ ਤਾਂ ਟਰੇਡ ਯੂਨੀਅਨਾਂ ਹੀ ਖਹਿੜਾ ਨਹੀਂ ਛੱਡਦੀਆਂ ਸਨ। ਜਜ਼ਬਾਤੀ ਬੰਦਾ ਸੀ। ਨਾ ਦਿਨ ਦੇਖਦਾ, ਨਾ ਰਾਤ। ਮੋਢੇ ਥੈਲਾ ਲਟਕਾ ਕੇ ਕਮਲਾ ਹੋਇਆ ਤੁਰਦਾ ਫਿਰਦਾ ਰਹਿੰਦਾ। ਸਟੇਜ ਉੱਤੇ ਬੋਲਣ ਲੱਗਦਾ ਤਾਂ ਕਿਸੇ ਵੀ ਅਫ਼ਸਰ ਦਾ ਅੱਗਾ-ਪਿੱਛਾ ਨਾ ਛੱਡਦਾ, ਉਧੇੜ ਕੇ ਰੱਖ ਦਿੰਦਾ। ਕਿਧਰੇ ਵੀ ਸਰਕਾਰੀ ਕਰਮਚਾਰੀਆਂ, ਅਰਧ ਸਰਕਾਰੀ ਕਾਮਿਆਂ ਜਾਂ ਮਜ਼ਦੂਰ ਕਿਸਾਨਾਂ ਦੀ ਕੋਈ ਜੱਦੋ-ਜਹਿਦ ਚੱਲ ਰਹੀ ਹੁੰਦੀ, ਉਹ ਝੰਡਾ ਚੁੱਕ ਕੇ ਮੂਹਰਲੀ ਕਤਾਰ ਵਿੱਚ ਹੁੰਦਾ, ਨਾਅਰੇ ਲਾਉਂਦਾ, ਸਟੇਜ ਉੱਤੇ ਬੋਲਦਾ, ਜੇਲ੍ਹ ਚਲਿਆ ਜਾਂਦਾ। ਆਪ ਨਾ ਖਾਣ ਦਾ ਸੁਆਦ, ਨਾ ਕੱਪੜਾ ਪਹਿਨਣ ਦਾ ਚਾਅ। ਪੈਂਟ ਗੋਡਿਆਂ ਤੋਂ ਪਾਟ ਜਾਂਦੀ, ਬੁਸ਼ਰਟ ਦੇ ਕਾਲਰ ਫਿਸ ਜਾਂਦੇ, ਚੱਪਲਾਂ ਦੀਆਂ ਬੱਦਰੀਆਂ ਟੁੱਟ ਜਾਂਦੀਆਂ, ਉਹਨੂੰ ਕੋਈ ਪਰਵਾਹ ਨਾ ਹੁੰਦੀ। ਕਿਸੇ ਡੰਗ ਰੋਟੀ ਨਹੀਂ ਮਿਲੀ ਤਾਂ ਵੀ ਕੋਈ ਗੱਲ ਨਹੀਂ। ਇੱਧਰ-ਉੱਧਰ ਬੱਸਾਂ ਦੇ ਸਫ਼ਰ ਲਈ ਯਾਰਾਂ-ਦੋਸਤਾਂ ਤੋਂ 5-5 ਰੁਪਏ ਫੜਦਾ ਫਿਰਦਾ। ਜਨਤਾ ਪਾਰਟੀ ਦੇ ਹਾਰਨ ਬਾਅਦ ਤੇ ਪੰਜਾਬ ਵਿੱਚ ਫੇਰ ਕਾਂਗਰਸੀ ਸਰਕਾਰ ਬਣਨ ਨਾਲ ਬਦਰੀ ਨਰਾਇਣ ਦੇ ਚਿੱਤ ਵਿੱਚ ਪਤਾ ਨਹੀਂ ਕੀ ਆਈ, ਉਹ ਜਲੰਧਰ ਗਿਆ ਅਤੇ ਇੱਕ ਅਖ਼ਬਾਰ ਵਿੱਚ ਸਬ ਐਡੀਟਰ ਦੀ ਨੌਕਰੀ ਕਰ ਲਈ ਤੇ ਫਿਰ 6 ਕੁ ਮਹੀਨਿਆਂ ਬਾਅਦ ਇੱਕ ਦਿਨ ਪਿੰਡ ਆਇਆ। ਹਫ਼ਤਾ ਭਰ ਇੱਥੇ ਹੀ ਠਹਿਰਿਆ। ਆਪਣੇ ਬਾਪ ਵਾਲੀ ਅੱਧੀ ਜ਼ਮੀਨ ਇੱਕ ਜੱਟ ਨੂੰ ਬੈਅ ਕਰ ਦਿੱਤੀ। ਬੈਅ ਦੇ ਪੈਸਿਆਂ ਨਾਲ ਬਾਕੀ ਦੀ ਅੱਧੀ ਜ਼ਮੀਨ ਗਹਿਣੇ ਪਈ ਛੁਡਾ ਲਈ।
ਇਸ 4 ਕਿੱਲਿਆਂ ਦੇ ਹੱਕ ਵਿੱਚ ਸਫ਼ੈਦੇ ਲਗਾ ਦਿੱਤੇ। ਬਾਂਹ ਵੱਢੀ ਵਾਲੇ ਕੰਨੂ ਚਮਿਆਰ ਨੂੰ ਸਫ਼ੈਦਿਆਂ ਦੀ ਦੇਖਭਾਲ ਲਈ ਨੌਕਰੀ ਰੱਖ ਦਿੱਤਾ। 100 ਰੁਪਇਆ ਮਹੀਨਾ। ਉਹਨੇ ਸਫ਼ੈਦਿਆਂ ਨੂੰ ਪਾਣੀ ਦੇਣਾ ਤੇ ਉਹਨਾਂ ਦੀ ਹੋਰ ਨਿਗਰਾਨੀ ਰੱਖਣੀ ਸੀ। ਬੱਦਰੀ ਦੂਜੇ-ਤੀਜੇ ਮਹੀਨੇ ਆਪ ਵੀ ਗੇੜਾ ਮਾਰਦਾ। ਅਗਵਾੜ ਦੇ ਬੰਦੇ ਉਹਦੀਆਂ ਗੱਲਾਂ ਕਰਦੇ, "ਆਹ ਹੋਰ ਈ ਕੰਮ ਕਰਤਾ ਗੋਦੀ ਬਾਹਮਣ ਦੇ ਮੁੰਡੇ ਨੇ। ਅਖੇ 9 ਸਾਲਾਂ ਨੂੰ ਇਹ ਸਫ਼ੈਦੇ ਵਿਕ ਜਾਣਗੇ। ਇੱਕ ਸਫ਼ੈਦਾ 400-500 ਦਾ ਵਿਕੂ। ਸਫ਼ੈਦਾ ਤਾਂ 4-5 ਹਜ਼ਾਰ ਤੋਂ ਉੱਤੋਂ ਹੋਊ। ਇਉਂ ਤਾਂ ਲੱਖਾਂਪਤੀ ਬਣ ਜੂ ਇਹ ਕੰਜਰ ਦਾ ਕੱਟਾ ਬਾਹਮਣ।" ਕੋਈ ਹੋਰ ਆਖਦਾ, "ਪੜ੍ਹਾਈ ਐਵੇਂ ਤਾਂ ਨਹੀਂ ਕੀਤੀ ਇਹਦੀ, ਅਕਲ ਝਗੜਦੀ ਐ। ਆਪਾਂ ਜੱਟ-ਬੂਟਾਂ ਨੂੰ ਤਾਂ ਹਿਸਾਬ ਈ ਕੋਈ ਨਹੀਂ।" ਹੋਰ ਵੀ ਸੁਣਦੇ ਆ, "ਇਹ ਦਰਖ਼ਤ ਕਹਿੰਦੇ ਮੁੱਢਾਂ ਤੋਂ ਫੇਰ ਫੁੱਟ ਪੈਣਗੇ। 7 ਸਾਲਾਂ ਨੂੰ ਫੇਰ ਵੱਢੇ ਜਾਣਗੇ। ਇਉਂ ਈ ਤੀਜੀ ਫ਼ਸਲ ਵੀ ਦੇਣਗੇ 7 ਸਾਲਾਂ ਪਿੱਛੋਂ ਈ।" ਲੋਕ ਹੈਰਾਨ ਹੁੰਦੇ, ਤਾਂ ਫੇਰ ਕਣਕ-ਚੌਲ ਵੇਚਣ ਦੀ ਕੀ ਲੋੜ ਐ ਬਈ? ਇਹ ਸਫ਼ੈਦਿਆਂ ਦੀ ਰਸਾਇਣ ਵਿੱਦਿਆ ਤਾਂ ਬੜੀ ਕੱਢੀ ਬਈ ਕਿਸੇ ਨੇ। ਬਈ ਬੜੇ ਮਾਕ ਪਏ ਆ। ਤੇ ਫੇਰ ਬਦਰੀ ਨਰਾਇਣ ਨੇ ਜਲੰਧਰ ਦੀ ਹੀ ਸਰਕਾਰੀ ਨੌਕਰੀ ਕਰਦੀ ਇੱਕ ਬੀ.ਐਡ. ਅਧਿਆਪਕਾ ਨਾਲ ਵਿਆਹ ਕਰਵਾ ਲਿਆ। ਕੁੜੀ ਕਾਮਰੇਡ ਵਿਚਾਰਾਂ ਦੀ ਸੀ। ਨਾਈ ਸਿੱਖਾਂ ਦੇ ਘਰ ਨਾਂ ਜਨਮ। ਪਿਓ ਰਿਟਾਇਰਡ ਫ਼ੌਜੀ ਸੀ। ਕੁੜੀ ਬੱਦਰੀ ਤੋਂ 13-14 ਸਾਲ ਛੋਟੀ ਸੀ। ਬਦਰੀ ਨਰਾਇਣ ਕੋਠੇ ਖੜਕ ਸਿੰਘ ਗੇੜਾ ਜ਼ਰੂਰ ਮਾਰਦਾ। ਲੋਕ ਉਹਨੂੰ ਸੱਥ ਵਿੱਚ ਖੜ੍ਹਾ ਕਰਕੇ ਉਹਦੀਆਂ ਗੱਲਾਂ ਸੁਣਦੇ। "ਕਿਉਂ ਬੱਦਰੀ, ਹੁਣ ਕੀ ਬੋਲਦਾ ਤੇਰਾ ਅਖ਼ਬਾਰ?" ਕੋਈ ਪੁੱਛਦਾ। "ਅਖ਼ਬਾਰ ਤਾਂ ਜੋ ਲਿਖਦਾ ਏ, ਤੁਸੀਂ ਪੜ੍ਹ ਸੁਣ ਈ ਲੈਂਦੇ ਓ, ਅਖ਼ਬਾਰ 'ਚ ਕੀ ਐ?" "ਨਾ, ਅਸੀਂ ਇਹ ਪੁੱਛਦੇ ਆਂ ਬਈ ਹੁਣ ਇੰਦਰਾ ਗਾਂਧੀ ਕਰੂ ਕੋਈ ਨਵੀਂ ਗੱਲ ਜਾਂ ਕਾਂਗਰਸ ਨੇ ਅੱਗੇ ਕੀ ਕਰਤਾ? ਦੇਸ਼ ਦੀ ਰਾਜਨੀਤੀ ਸਰਮਾਏਦਾਰਾਂ ਦੀ ਝੋਲੀ ਜਾ ਡਿੱਗੀ ਐ, ਹੁਣ ਕੀ ਬਣਨਾ?" "ਉਹ ਕਿਵੇਂ ਬਈ? ਬੈਠ ਕੇ ਦੱਸ।" "ਐਮ.ਪੀ. ਚਾਹੇ ਕਾਂਗਰਸ ਦਾ ਹੋਵੇ ਜਾਂ ਕਿਸੇ ਹੋਰ ਪਾਰਟੀ ਦਾ, ਪੈਸੇ ਨਾਲ ਜਿੱਤਦਾ ਏ। ਇਹ ਪੈਸਾ ਦਿੰਦੇ ਉਹਨੂੰ ਕੋਈ ਵੱਡਾ ਪੂੰਜੀਪਤੀ। ਪੂੰਜੀਪਤੀ ਫੇਰ ਲੋਕ ਸਭਾ 'ਚ ਉਹਤੋਂ ਜਿਹੜਾ ਚਾਹੇ ਉਹੀ ਬਿਆਨ ਦਵਾਉਂਦਾ ਏ।" "ਹਾਹੋ, ਕੁੱਤੇ ਨੂੰ ਬੁਰਕੀ ਪਾ ਕੇ ਜਿੱਧਰ ਮਰਜ਼ੀ ਮਗਰ ਲਾਈ ਫਿਰੋ।" ਲੋਕਾਂ ਵਿੱਚੋਂ ਕੋਈ ਬੋਲ ਉੱਠਦਾ। "ਸਰਮਾਏਦਾਰ ਦੀ ਕੋਈ ਪਾਰਟੀ ਨਹੀਂ ਹੁੰਦੀ। ਨਾ ਉਹਦਾ ਕੋਈ ਧਰਮ ਹੁੰਦਾ ਏ। ਉਹਦੀ ਪਾਰਟੀ ਅਤੇ ਉਹਦਾ ਧਰਮ ਐ ਪੈਸਾ, ਉਹਦਾ ਵਪਾਰ। ਉਹ ਦੋਵਾਂ ਉਮੀਦਵਾਰਾਂ ਨੂੰ ਪੈਸਾ ਦਿੰਦਾ ਏ। ਇੱਕ ਨੇ ਤਾਂ ਜਿੱਤਣਾ ਈ ਹੁੰਦਾ ਏ। ਜਿਹੜਾ ਜਿੱਤ ਜੇ, ਉਹੀ ਉਹਦਾ ਕੂਕਰ। ਮਾਲਕਾਂ ਦੇ ਹਿੱਤਾਂ ਖਾਤਰ ਇਹਨਾਂ ਨੂੰ ਜਦੋਂ ਮਰਜ਼ੀ ਭੁਗਵਾ ਲਓ। ਐਮ.ਪੀ. ਨੇ ਗਾਹਾਂ ਨੂੰ ਵੀ ਤਾਂ ਚੋਣ ਲੜਨੀ ਹੁੰਦੀ ਐ।" ਬੱਦਰੀ ਖੋਲ੍ਹ ਕੇ ਸਮਝਾਉਂਦਾ। "ਫੇਰ ਤਾਂ ਭਾਈ ਇਹ ਨਹੀਂ ਮੁੱਕਦਾ ਰੰਡੀ ਰੋਣਾ। ਪੈਸੇ ਆਲੇ ਬੰਦਿਆਂ ਦਾ ਈ ਰਾਜ ਐ ਫੇਰ ਤਾਂ। ਪੈਸੇ ਆਲੇ ਮੁੱਕਣੇ ਨਹੀਂ, ਆਪਾਂ ਸੁਖੀ ਹੋਣਾ ਨਹੀਂ। ਆਪਾਂ ਤਾਂ ਟਿੱਡੀ ਪਪੀਹੀ ਆਂ ਉਹਨਾਂ ਸਾਹਮਣੇ।" ਕੋਈ ਹੋਰ ਸਿਰ ਸੁੱਟ ਕੇ ਬੈਠ ਜਾਂਦਾ। "ਆਪਣੇ ਪੰਜਾਬ 'ਚ ਇਹ ਰਾਜ-ਗੱਦੀਆਂ ਦੇ ਮਾਲਕ ਕੌਣ ਨੇ?" ਬੱਦਰੀ ਅੱਗੇ ਗੱਲ ਤੋਰਦਾ। "ਇਹ ਵੀ ਉਹੀ ਉਹਨਾਂ ਦੀ ਜੜ੍ਹ 'ਚੋਂ ਨੇ। ਵੱਡਾ ਜ਼ਿਮੀਂਦਾਰ ਤੇ ਵੱਡਾ ਵਪਾਰੀ ਰਾਜ ਕਰਦਾ। ਸਿੱਖ ਕਾਂਗਰਸੀ ਤੇ ਅਕਾਲੀ ਵੱਡੇ ਜ਼ਿਮੀਂਦਾਰ ਨੇ। ਐਵੇਂ ਹੀ ਹਿੰਦੂ ਕਾਂਗਰਸੀ ਤੇ ਇਹ ਜਨਸੰਘੀ, ਜਿਹਦਾ ਦੂਜਾ ਨਾਂ ਭਾਰਤੀ ਜਨਤਾ ਪਾਰਟੀ ਐ, ਇਹ ਵੱਡੇ ਵਪਾਰੀ ਨੇ, ਵੱਡੀਆਂ-ਵੱਡੀਆਂ ਮਿੱਲਾਂ ਦੇ ਮਾਲਕ। ਕਿਸੇ ਦੀ ਸਰਕਾਰ ਹੋਵੇ, ਇੱਕੋ ਗੱਲ ਐ। ਇਹ ਜੋ ਲੜਦੇ ਆ, ਕੁਰਸੀ ਖਾਤਰ ਲੜਦੇ ਆ, ਕਿਸਾਨਾਂ ਮਜ਼ਦੂਰਾਂ ਖਾਤਰ ਥੋੜ੍ਹਾ ਲੜਦੇ ਨੇ।
ਓਏ ਪੰਡਤਾ, ਮੈਂ ਤੈਨੂੰ ਇੱਕ ਗੱਲ ਪੁੱਛਦਾਂ, ਇਹ ਤੁਹਾਡੀ ਪਾਰਟੀ ਨਹੀਂ ਕਰਦੀ ਕੁਛ? ਲਾਲ ਝੰਡੀਆਂ ਵਾਲੇ ਕਿੱਧਰ ਗਏ ਹੁਣ? ਸਿਰ ਖੁਰਕਦਾ ਕੋਈ ਜਣਾ ਬੱਦਰੀ ਨੂੰ ਸਿੱਧਾ ਸਵਾਲ ਕਰਦਾ। ਕਮਿਊਨਿਸਟ ਪਾਰਟੀਆਂ ਕੀ ਕਰਨਗੀਆਂ ਇਹਨਾਂ ਮੂਹਰੇ? ਤੁਸੀਂ ਨਿੱਕੀ ਜਿਹੀ ਮਿਸਾਲ ਲੈ ਲਓ, ਵੋਟਾਂ ਵੇਲੇ ਕਾਂਗਰਸੀਆਂ ਤੇ ਅਕਾਲੀਆਂ ਕੋਲ ਤਾਂ ਕਿੰਨਾ ਕੁਛ ਹੁੰਦਾ, ਕਾਰਾਂ, ਜੀਪਾਂ, ਬੱਸਾਂ। ਹੁਣ ਤਾਂ ਹੈਲੀਕਾਪਟਰ ਚੱਲ ਪਏ, ਕਾਮਰੇਡਾਂ ਕੋਲ ਬਾਈਸਾਈਕਲ ਹੁੰਦੇ ਨੇ, ਲਾਊਡ ਸਪੀਕਰ ਵੀ ਸਾਈਕਲ ਦੇ ਕੈਰੀਅਰ 'ਤੇ ਧਰਿਆ ਹੁੰਦਾ ਏ। ਜਦੋਂ ਤੁਹਾਡੇ ਕੋਲ ਹੁੰਦੀ ਤਾਂ ਕਾਣੀ ਗਧੀ ਨਹੀਂ, ਫਿਰ ਭਾਈ ਨਾ ਖੜ੍ਹੇ ਹੋਇਆ ਕਰੋ ਵੋਟਾਂ 'ਚ ਤੁਸੀਂ। ਕੋਈ ਮਸ਼ਕਰੀ ਕਰਦਾ। ਸਾਡਾ ਲੋਕਾਂ 'ਚ ਵਿਸ਼ਵਾਸ ਹੈ, ਅਸੀਂ ਸੰਘਰਸ਼ ਦੇ ਰਾਹ ਚੱਲੇ ਹੋਏ ਹਾਂ, ਭਾਵੇਂ ਹਾਰਦੇ ਹੀ ਹਾਂ, ਪਰ ਅਸੀਂ ਲੋਕਾਂ 'ਚ ਤਾਂ ਜਾਂਦੇ ਹਾਂ, ਆਪਣਾ ਪ੍ਰੋਗਰਾਮ ਤਾਂ ਦਿੰਦੇ ਹਾਂ। ਗੱਲਾਂ ਤਾਂ ਤੁਸੀਂ ਚੰਗੀਆਂ ਕਰਦੇ ਹੋ, ਪਰ ਤੁਹਾਡੇ ਮਗਰ ਲੋਕ ਲੱਗਦੇ ਕਿਉਂ ਨਹੀਂ? ਤੁਹਾਨੂੰ ਵੋਟਾਂ ਕਿਉਂ ਨਹੀਂ ਪੈਂਦੀਆਂ? ਲੋਕ ਭੋਲੇ ਐ ਹਾਲੇ, ਸਬਜ਼ ਬਾਗਾਂ ਮਗਰ ਛੇਤੀ ਲੱਗਦੇ ਆ। ਲੋਕ ਹਾਲੇ ਆਪਣੀਆਂ ਨਿੱਕੀਆਂ ਨਿੱਕੀਆਂ ਗਰਜਾਂ ਨਾਲ ਬੱਝੇ ਹੋਏ ਆ। ਮਜ਼੍ਹਬੀ ਫਿਰਕੇਦਾਰੀ ਤਾਂ ਆਮ ਚੱਲਦੀ ਐ ਚੋਣਾਂ ਵੇਲੇ, ਜਾਤਾਂ ਦੇ ਨਾਅਰੇ ਲੱਗ ਜਾਂਦੇ ਆ। ਜਿੰਨਾ ਚਿਰ ਇਹ ਸਭ ਕੁਛ ਐ, ਸਾਨੂੰ ਕੌਣ ਪੁੱਛਦਾ ਏ? ਪਰ ਕਦੇ ਤਾਂ ਲੋਕਾਂ ਨੂੰ ਸਮਝ ਆਊਗੀ ਈ। ਅਜੇ ਲੋਕਾਂ ਨੂੰ ਆਪਣੇ ਅਸਲੀ ਹੱਕਾਂ ਦੀ ਪਛਾਣ ਨਹੀਂ। ਕਿਉਂ ਦੱਸਦੇ ਨਾ ਖਰੀਆਂ ਖਰੀਆਂ ਦੇਵਤਾ? ਗੱਲ ਤਾਂ ਆਹ ਏ ਭਾਈ, ਸਾਰੀ ਸੱਥ ਦੀ ਤਸੱਲੀ ਹੋ ਜਾਂਦੀ। ਤੇ ਫਿਰ ਕੋਈ ਜਣਾ ਹਰਦਿੱਤ ਸਿੰਘ ਦੀ ਗੱਲ ਲੈ ਬੈਠਦਾ। ਆਹ ਆਪਣੇ ਪਿੰਡ ਦੀ ਜੋਕ ਨੂੰ ਹੀ ਦੇਖ ਲਓ ਪਹਿਲਾਂ, ਗਾਹਾਂ ਕੀ ਜਾਣਾ ਏ। ਇਹਦਾ ਭਲਾ ਕੋਈ ਦੀਨ-ਮਾਨ ਐ? ਰਾਮਪੁਰੇ ਆਲਾ ਹਰਦਿੱਤ ਸੂ ਬਦਲ ਗਿਆ। ਹਰਦਿੱਤ ਨੇ ਨੀਲੀ ਪੱਗ ਲਾਹ ਕੇ ਔ ਮਾਰੀ, ਔ ਬੰਨ੍ਹ ਲਈ ਚਿੱਟੀ, ਬੰਗਲੇ ਅਰਗੀ। ਬਣਿਆ ਫਿਰਦਾ ਨਾ ਸ਼ਹੀਦਾਂ ਦੀ ਮੱਟੀ ਅਰਗਾ। ਸਾਰਾ ਗਵਾੜ ਬਿੰਨ੍ਹਿਆ ਪਿਆ ਕੰਜਰ ਦੇ ਦਾ, ਛੱਡਿਆ ਕੋਈ ਭਲਾ? ਕੋਈ ਉਹਦੀ ਹੋਰ ਗੱਲ ਛੇੜਦਾ। ਪਖੰਡ ਵੀ ਦੇਖ ਲਓ ਕਿੰਨੇ ਕਰਦਾ। ਸੇਲਬਰਾਹ ਗੁਰਦੁਆਰੇ ਦੇ ਕਮਰੇ ਦਾ ਲੈਂਟਰ ਪਵਾ ਤਾ। ਐਤਕੀਂ ਮਾਈਸਰਖਾਨੇ ਗਿਆ, ਉੱਥੇ ਕਮਰੇ ਪੈਂਦੇ ਆ, ਅਖੇ 1000 ਉੱਥੇ ਦੇ ਆਈਏ। ਮਲੇਰਕੋਟਲੇ ਹੈਦਰ ਸ਼ੇਖ ਦੇ ਮੇਲੇ ਵੀ ਜਾਂਦਾ ਹੁੰਦਾ ਏ। ਇਹਨੇ ਗਰੀਬ ਜੱਟਾਂ ਨੂੰ ਧਾਰੇ ਲਾ ਲਾ ਐਨੀ ਜ਼ਮੀਨ ਇਕੱਠੀ ਕਰ ਲਈ, ਕਿਸੇ ਨੂੰ ਇੱਕ ਨਵਾਂ ਪੈਸਾ ਕਿਹੜਾ ਛੱਡ ਕੇ ਰਾਜ਼ੀ ਐ? ਲੋਕਾਂ ਦਾ ਖੂਨ ਚੂਸਿਆ ਇਹਨੇ। ਇਹ ਸਾਰਾ ਪਾਪ ਭਲਾ ਸੇਲਬਰਾਹ, ਮਾਈਸਰਖਾਨੇ ਜਾਂ ਮਲੇਰਕੋਟਲੇ ਜਾ ਕੇ ਲਹਿ ਜੂ ਇਹਦਾ? ਬੱਸ ਦਿਖਾਉਂਦਾ ਏ ਲੋਕਾਂ ਨੂੰ, ਬਈ ਦੇਖੋ ਮੈਂ ਕਿੰਨਾ ਧਰਮਾਤਮਾ ਏਂ, ਰੱਬ ਕੰਨੀ ਕਿੰਨਾ ਧਿਆਨ ਐ ਮੇਰਾ। ਕੀੜੇ ਪੈ ਕੇ ਮਰੂ ਮੇਰਾ ਸਾਲਾ। ਜੋਕ ਨਹੀਂ, ਇਹ ਤਾਂ ਸਰਾਲ ਐ ਸਰਾਲ, ਭੈਣ ਦਾ ਕੜੱਕ। ਧੰਨਵਾਦ।